ਜੈਕਾਰਾ ਸ਼ਾਵਰ ਪੀਆ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।
ਸੋ ਸਾਧ ਸੰਗਤ ਜੀ, ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੀ ਯਾਤਰਾ ਪੀਰ ਬਾਬਾ ਜੀ ਦੀ ਕਿਰਪਾ ਦੇ ਨਾਲ ਬਹੁਤ ਹੀ ਸੁਖਦਾਇਕ, ਬਹੁਤ ਹੀ ਸਕੂਨ ਭਰੀ ਔਰ ਬਹੁਤ ਹੀ ਸ਼ਾਂਤੀਪੂਰਵਕ ਹੋਈ ਆ। ਸੋ ਹਰ ਸਾਲ ਜਿਹੜੀ ਸਾਡੀ ਯਾਤਰਾ ਨੂੰ ਅੰਕਲ ਜੀ, ਸਾਡੇ ਅਮਰਜੀਤ ਸਿੰਘ ਅੰਕਲ ਜੀ ਲੈ ਕੇ ਜਾਂਦੇ ਆ ਤੇ ਬਹੁਤ ਹੀ ਮੈਚੁਰ, ਬਹੁਤ ਹੀ ਜਿਕਰਾ ਕਹਿੰਦੇ ਹੁੰਦੇ ਨੇ ਇੱਕ ਸਿਆਣਾ ਬੰਦਾ, ਤੇ ਇੱਕ ਇਹਨਾਂ ਨੂੰ ਸਾਰੇ ਰਸਤਿਆਂ ਦਾ ਭੇਤ ਆ, ਤੇ ਇੱਕ ਇਹਨਾਂ ਦਾ ਜਿਹੜਾ ਰੇਟ ਆ ਬਾਈ ਜੀ ਸਾਰਿਆਂ ਨਾਲੋਂ ਜਾਇਜ਼ ਆ। ਕੋਈ ਇਹ ਨਹੀਂ ਹੈਗਾ ਇਹ ਇਹਨਾਂ ਨੂੰ ਕੋਈ ਪੈਸੇ ਦੇ ਮਤਲਬ ਨੂੰ ਨਹੀਂ ਜਾਂਦੇ, ਇਹ ਸਿਰਫ ਇਹਨਾਂ ਦੀ ਇੱਕ ਇਹੀ ਸੋਚ ਹੈ ਕਿ ਚਲੋ ਭਾਈ ਤੁਹਾਡੇ ਨਾਲ ਮੇਰਾ ਵੀ ਮੱਥਾ ਟਿਕ ਜਾਂਦਾ ਹੈ ਕਿ ਕੰਮ ਤਾਂ ਕਹਿੰਦੇ ਅਸੀਂ ਰੋਜ਼ੇ ਕਰਦੇ ਆ। ਤੇ ਨੰਬਰ ਦੋ, ਉਹ ਕੰਮ ਨਹੀਂ ਹੈਗਾ ਕਿ ਜੇ ਆਪਾਂ ਯਾਤਰਾ ਨੂੰ ਗਏ ਆ ਤਾਂ ਕਈ ਡਰਾਈਵਰ ਕਿਆ ਕਰਦੇ ਹੁੰਦੇ ਆ, ਬਾਈ ਚਲੋ ਚਲੋ ਚਲੋ, ਕਾਹਲੀ ਵਾਲਾ ਕੰਮ ਕੋਈ ਨਹੀਂ ਆ। ਜਿੰਨਾ ਵੀ ਸਾਡਾ ਮੱਥਾ ਟਿਕਾਇਆ ਅੰਕਲ ਜੀ ਨੇ ਨਾਲ ਹੋ ਕੇ ਟਿਕਾਇਆ। ਸੋ ਬਾਕੀ ਤੁਸੀਂ ਬਲੌਗ ਦੇ ਵਿੱਚ ਦੇਖ ਲਿਓ, ਬਲੌਗ ਅੱਜ ਸ਼ਾਮ ਨੂੰ ਨੌ ਵਜੇ ਪੈ ਜਾਣਾ। ਸਾਰੀ ਜਗ੍ਹਾ ਜਿੱਥੇ ਜਿੱਥੇ ਵੀ ਗੁਰਦੁਆਰਾ ਸਾਹਿਬ ਗਏ ਆ, ਚਾਹੇ ਪੀਰਾਂ ਦੇ ਗਏ ਆ, ਚਾਹੇ ਬੁੱਢਣ ਸ਼ਾਹ ਜੀ ਦੇ ਗਏ ਆ, ਗਿਆਰ੍ਹਵੀਂ ਵਾਲੀ ਸਰਕਾਰ ਦੇ ਗਏ ਆ, ਹਰ ਇੱਕ ਦਰਬਾਰ ਦੇ ਵਿੱਚ ਅੰਕਲ ਜੀ ਨੇ ਨਾਲ ਹੋ ਕੇ ਮੱਥਾ ਟਿਕਵਾਇਆ, ਕਿਉਂਕਿ ਭੇਤੀ ਆ, ਹਰ ਸਾਲ ਜਾਂਦੇ ਆ, ਸਾਡੇ ਨਾਲੋਂ ਜ਼ਿਆਦਾ ਇਹਨਾਂ ਦਾ ਆਉਣ ਜਾਣਾ। ਅਸੀਂ ਤਾਂ ਸਾਲ ਵਿੱਚ ਇੱਕ ਜਾਂ ਦੋ ਵਾਰ ਜਾਂਦੇ ਆ, ਇਹ ਸਾਲ ਵਿੱਚ ਕਈ ਕਈ ਵਾਰ ਜਾਂਦੇ ਆ। ਸੋ ਅਗਰ ਮੇਰੇ ਕਿਸੇ ਵੀ ਵੀਰ ਨੂੰ, ਕਿਉਂਕਿ ਹੁਣ ਯਾਤਰਾ ਦਾ ਸਮਾਂ ਹੈ, ਚਾਲੇ ਚੱਲ ਰਹੇ ਆ, ਕਿਸੇ ਵੀ ਮੇਰੇ ਵੀਰ ਨੇ ਯਾਤਰਾ ਲੈ ਕੇ ਜਾਣੀ ਆ ਤਾਂ ਅੰਕਲ ਜੀ ਉਹਨਾਂ ਨਾਲ ਸੰਪਰਕ ਕਰਿਓ। ਆ ਸਕਰੀਨ ਤੇ ਅੰਕਲ ਜੀ ਉਹਨਾਂ ਦਾ ਨੰਬਰ ਚੱਲ ਰਿਹਾ। ਸੋ ਪਤਾ ਕਿਆ, ਡਰਾਈਵਰ ਮਿਲ ਜਾਂਦੇ ਆ, ਲੇਕਿਨ ਸਿਆਣਾ ਬੰਦਾ, ਸਿਆਣੇ ਡਰਾਈਵਰ ਬਹੁਤ ਔਖੇ ਮਿਲਦੇ ਆ, ਜਿਨ੍ਹਾਂ ਨੂੰ ਭੇਤ ਹੁੰਦਾ ਏ ਪਹਾੜੀ ਰਸਤਿਆਂ ਦਾ, ਤੇ ਜਿਹੜੇ ਮੱਥਾ ਵੀ ਟਿਕਵਾ ਦਿੰਦੇ ਆ ਨਾਲ ਹੋ ਕੇ। ਤਾਂ ਅਸੀਂ ਬਹੁਤ ਧੰਨਵਾਦੀ ਅੰਕਲ ਜੀ ਤੁਹਾਡੇ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਜੀ, ਤੁਹਾਡੇ ਆਨੇ ਬਹੁਤ ਵਧੀਆ ਜੀ।
ਨਾ ਨਾ ਜੀ, ਸਾਡੇ ਬਾਪਾ ਵਰਗੇ ਆ ਤੁਸੀਂ, ਬਹੁਤ ਤੁਹਾਡਾ ਧੰਨਵਾਦ। ਹਰ ਸਾਲ ਤੁਸੀਂ ਸਾਡੇ ਨਾਲ ਜਾਂਦੇ ਆ, ਕਿਉਂਕਿ ਤੁਹਾਡੇ ਤੁਹਾਡੀ ਕਿਰਪਾ ਨਾਲੇ ਸਾਡਾ ਜਿਹੜਾ ਮੱਥਾ ਏ ਬਹੁਤ ਉਹਦੇ ਨਾਲ, ਕਿਉਂਕਿ ਨਾ ਅਗਰ ਡਰਾਈਵਰ ਕਾਹਲੀ ਕਰੀ ਜਾਵੇ ਤਾਂ ਬੰਦੇ ਦਾ ਧਿਆਨ ਮੱਥੇ 'ਚ ਨਹੀਂ ਰਹਿੰਦਾ ਹੈਗਾ, ਬੰਦੇ ਦਾ ਧਿਆਨ ਦੂਏ ਪਾਸੇ ਰਹਿੰਦਾ।
ਤੁਹਾਡੀ ਨਿਮਰਤਾ ਬਹੁਤ ਆ, ਵਧੀਆ। ਹਾਂ, ਇਹਨਾਂ ਦੀ ਨਿਮਰਤਾ ਬਹੁਤ ਆ। ਹਾਂ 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 ਹਾਂ
ਕਿਉਂਕਿ ਤੁਸੀਂ ਕਿਤੇ ਵੀ ਸਾਨੂੰ ਉਹ ਨਹੀਂ ਕਰਿਆ, ਤੁਸੀਂ ਕਹਿੰਦੇ ਤਸੱਲੀ ਨਾਲ ਮੱਥਾ ਟੇਕੋ ਭਾਈ, ਹਨਾ?
ਹਾਂ, ਤੁਸੀਂ ਨਾ ਮੱਥਾ ਟੇਕੋ ਸੌ।
ਜਦ ਕਿ ਤੁਸੀਂ ਆਪਣੀ ਗੱਲ ਹੋਈ ਵੀ ਵੀ ਆਪਣੇ ਦਸ ਗਿਆਰਾਂ ਵਜੇ ਮੁੜ ਜਾਣਾ, ਲੇਕਿਨ ਸਾਨੂੰ ਦੋਸਤੋ ਦੇਖ ਲਓ, ਸਾਨੂੰ ਤਾਂ ਵੀ ਸ਼ਾਮ ਦੇ ਛੇ ਵੱਜ ਗਏ ਆ, ਲੇਕਿਨ ਬਿਲਕੁਲ ਵੀ ਇੱਕ ਪੁਆਇੰਟ ਵੀ ਇਹਨਾਂ ਦੇ ਉਹ ਨਹੀਂ ਹੈ।
ਹਾਂ, ਇਹ ਸਾਡੇ ਚਾਚਾ ਜੀ ਬਹੁਤ ਵਧੀਆ, ਸਾਡੇ ਚਾਚਾ ਜੀ ਬਹੁਤ ਵਧੀਆ ਇਹ। ਹਾਂ, ਇਹਨਾਂ ਨੇ ਕਦੇ ਐ ਨਹੀਂ ਕਿਹਾ ਹੈਗਾ ਵੀ ਹੁਣ ਹੁਣ ਚੱਲੋ, ਹੁਣ ਚੱਲੋ, ਅੱਜ ਚੱਲੋ, ਅੱਜ ਕੱਲ ਚੱਲੋ, ਕੋਈ ਨਹੀਂ ਇਹਨੇ ਕੁਛ ਬੋਲੇ ਹੈਗੇ।
ਹਾਂ ਹਾਂ ਹਾਂ, ਪੰਜ ਸਾਢੇ ਚਾਰ, ਪੰਜ ਵੱਜ ਚੁੱਕੇ ਆ, ਲੇਕਿਨ ਦੇਖ ਲਓ ਫੇਰ ਵੀ ਇਹਨਾਂ ਦਾ ਕੋਈ ਉਹ ਨਹੀਂ ਆ।
ਯਾਨੀ ਬਹੁਤ ਵਧੀਆ ਇਹਨਾਂ ਦਾ। ਹਾਂ।
ਬਹੁਤ ਧੰਨਵਾਦ ਅੰਕਲ ਜੀ ਤੁਹਾਡਾ ਜੀ। ਜੈ ਪੀਰ ਬਾਬਾ ਸ਼ਾਵਰ ਪੀਆ ਜੀ।